CM Bhagwant Mann ਦੀ SSPs ਦੇ ਨਾਲ ਹੋਈ ਹੈ ਮੀਟਿੰਗ। ਪੁਲਿਸ ਦੇ ਨਾਲ ਜੁੜੇ ਵੱਡੇ ਰਿਫਾਰਮ ਲਾਗੂ ਕਰਨ ਜਾ ਰਹੇ ਹਾਂ, ਸੀਐਮ Bhagwant Mann ਦੇ ਵੱਲੋਂ ਕਿਹਾ ਗਿਆ। ਥਾਣਿਆਂ ਦੇ ਵਿੱਚ ਵੱਡੇ ਪੱਧਰ ਤੇ ਬਦਲੀਆਂ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸੋ ਮੁੰਸ਼ੀ, ਥਾਣੇਦਾਰਾਂ ਤੇ ਹਵਲਦਾਰਾਂ ਦੇ ਤਬਾਦਲੇ ਕੀਤੇ ਜਾਣਗੇ। ਪੁਲਿਸ ਦੇ 10,000 ਮੁਲਾਜ਼ਮਾਂ ਦੇ ਹੋਣਗੇ ਤਬਾਦਲੇ। ਨਸ਼ੇ ਦੇ ਨਾਲ ਫੜਿਆ ਮੁਲਾਜ਼ਮ ਹੋਵੇਗਾ ਤੁਰੰਤ ਬਰਖਾਸਤ। ਸੀਐਮ Bhagwant Mann ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਤੇ ਪੁਲਿਸ ਮੁਲਾਜ਼ਮ ਦੀ ਪ੍ਰਾਪਰਟੀ ਵੀ ਅਟੈਚ ਹੋਵੇਗੀ। ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਦਾ ਐਲਾਨ ਕੀਤਾ ਗਿਆ ਹੈ। ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਲ ਮੀਟਿੰਗ ਹੋਈ ਹੈ। ਦੱਸ ਦਈਏ ਕਿ ਮੁੱਖ ਮੰਤਰੀ ਰਿਹਾਇਸ਼ ਤੇ ਮੀਟਿੰਗ ਹੋਈ ਹੈ ਤੇ ਵੱਡੇ ਰਿਫਾਰਮ ਲਾਗੂ ਕਰਨ ਜਾ ਰਹੇ ਹਾਂ, ਸੀਐਮ Bhagwant Mann ਦੇ ਵੱਲੋਂ ਕਿਹਾ ਗਿਆ। ਵੱਡੇ ਪੱਧਰ ਤੇ ਬਦਲੀਆਂ ਦੇ ਹੁਕਮ ਜਿਹੜੇ ਕਿ ਦਿੱਤੇ ਗਏ ਨੇ। ਸੋ ਮੁਨਸ਼ੀ, ਥਾਣੇਦਾਰਾਂ ਤੇ ਹਵਲਦਾਰਾਂ ਦੇ ਤਬਾਦਲੇ ਕੀਤੇ ਜਾਣਗੇ। ਸੋ ਵੱਡੇ ਤਬਾਦਲੇ ਇਸ ਵਾਰ ਕੀਤੇ ਜਾਣਗੇ। ਲੋਕ ਸਭਾ ਚੋਣਾਂ ਤੋਂ ਬਾਅਦ ਐਕਸ਼ਨ ਮੋਡ ਦੇ ਵਿੱਚ ਸੀਐਮ Bhagwant Mann. Punjab ਦੀ ਕਾਨੂੰਨ ਵਿਵਸਥਾ ਅਤੇ ਚੰਗੀ ਕਾਰਗੁਜ਼ਾਰੀ ਦੇ ਲਈ ਇਹ ਮੀਟਿੰਗ ਕੀਤੀ ਗਈ ਹੈ। ਦੱਸ ਦਈਏ ਕਿ ਕੱਲ ਸਾਰੇ ਹੀ ਡੀਸੀਜ਼ ਦੇ ਨਾਲ ਮੀਟਿੰਗ ਕੀਤੀ ਗਈ ਸੀ, ਉਹਨਾਂ ਨੂੰ ਵੀ ਸਖਤ ਨਿਰਦੇਸ਼ ਦਿੱਤੇ ਗਏ ਸਨ ਤੇ ਅੱਜ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਲ ਮੀਟਿੰਗ ਹੋਈ ਹੈ।
ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ 2-3 ਦਿਨਾਂ 'ਚ ਇਸ ਲੈਵਲ ਦੀਆਂ ਕੀਤੀਆਂ ਨੇ?
ਸਰ, 10,000 ਤੋਂ ਉੱਤੇ ਬਦਲੀਆਂ, 10,000 ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ Punjab ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ Punjab ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ, ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਜਾਵੇ। ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ 3 ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ।
And what ranks? What ranks?
From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ 'ਚ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ, ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ, ਵਿਗਾੜ ਰਿਹਾ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ। ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਤੇ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ। ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ, ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਵੀਕ ਪ੍ਰਾਪਰਟੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ।
ਜੀ ਸਰ।
ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, public ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ ਕਰਾਂਗੇ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲ। ਲੋਕਾਂ ਦੇ ਘਰ ਉਜਾੜੇ ਨੇ, ਉਹਦਾ ਰਹਿਣਾ ਚਾਹੀਦਾ।
ਸੋ ਸੀਐਮ Bhagwant Mann ਦੀ ਐਸਐਸਪੀ ਦੇ ਨਾਲ ਹੋਈ ਹੈ ਮੀਟਿੰਗ। ਪੁਲਿਸ ਦੇ ਨਾਲ ਜੁੜੇ ਵੱਡੇ ਰਿਫਾਰਮ ਲਾਗੂ ਕਰਨ ਜਾ ਰਹੇ ਹਾਂ, ਸੀਐਮ Bhagwant Mann ਦੇ ਵੱਲੋਂ ਕਿਹਾ ਗਿਆ। ਥਾਣਿਆਂ ਦੇ ਵਿੱਚ ਵੱਡੇ ਪੱਧਰ ਤੇ ਬਦਲੀਆਂ ਦੇ ਹੁਕਮ ਵੀ ਜਿਹੜੇ ਕਿ ਦਿੱਤੇ ਗਏ ਨੇ। ਸੀਐਮ Bhagwant Mann ਦੇ ਵੱਲੋਂ ਮੁਨਸ਼ੀ, ਥਾਣੇਦਾਰਾਂ ਅਤੇ ਹਵਲਦਾਰਾਂ ਦੇ ਜਿਹੜੇ ਕਿ ਤਬਾਦਲੇ ਉਹ ਕੀਤੇ ਜਾ ਰਹੇ ਨੇ। ਪੁਲਿਸ ਦੇ 10,000 ਮੁਲਾਜ਼ਮਾਂ ਦੇ ਤਬਾਦਲੇ ਕੀਤੇ ਜਾਣਗੇ ਤੇ ਨਸ਼ੇ ਦੇ ਨਾਲ ਫੜਿਆ ਮੁਲਾਜ਼ਮ ਤੁਰੰਤ ਬਰਖਾਸਤ ਕਰ ਦਿੱਤਾ ਜਾਵੇਗਾ। ਸੋ ਪੁਲਿਸ ਮੁਲਾਜ਼ਮ ਦੀ ਪ੍ਰਾਪਰਟੀ ਵੀ ਜਿਹੜੀ ਕਿ ਉਹ ਅਟੈਚ ਕਰ ਦਿੱਤੀ ਜਾਵੇਗੀ। ਸੋ ਇਹ ਸਖਤ ਹੁਕਮ ਹੈ ਜਿਹੜਾ ਕਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਦਾ ਐਲਾਨ ਵੀ ਜਿਹੜਾ ਕਿ ਉਹ ਕੀਤਾ ਜਾਵੇਗਾ, ਜਿਹੜਾ ਕਿ 10,000 ਭਰਤੀਆਂ ਵੀ ਕੀਤੀਆਂ ਜਾਣਗੀਆਂ। ਦੱਸ ਦਈਏ ਕਿ ਮੀਟਿੰਗ ਕੀਤੀ ਗਈ ਹੈ, ਬੇਹੱਦ ਅਹਿਮ ਮੀਟਿੰਗ ਹੈ ਜਿਹੜੀ ਕਿ ਮੰਨੀ ਜਾ ਰਹੀ ਹੈ। ਸੀਐਮ Bhagwant Mann ਦੇ ਵੱਲੋਂ ਐਸਐਸਪੀ ਦੇ ਨਾਲ ਇਹ ਮੀਟਿੰਗ ਹੋਈ ਹੈ। ਪੁਲਿਸ ਦੇ ਨਾਲ ਜੁੜੇ ਵੱਡੇ ਰਿਫਾਰਮ ਨੇ ਜਿਹੜੇ ਕਰਨ ਜਾ ਰਹੇ ਨੇ। ਸੋ ਸੀਐਮ Bhagwant Mann ਦੇ ਵੱਲੋਂ ਜਿਹੜੇ ਕਿ ਫੁੱਲ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਥਾਣਿਆਂ ਦੇ ਵਿੱਚ ਵੱਡੇ ਪੱਧਰ ਤੇ ਤਬਾਦਲਿਆਂ ਦੇ ਹੁਕਮ ਕਰ ਦਿੱਤੇ ਗਏ ਨੇ। ਮੁਨਸ਼ੀ, ਥਾਣੇਦਾਰਾਂ ਤੇ ਹਵਲਦਾਰਾਂ ਦੇ ਤਬਾਦਲੇ ਜਿਹੜੇ ਕਿ ਉਹ ਕੀਤੇ ਜਾਣਗੇ। 10,000 ਮੁਲਾਜ਼ਮਾਂ ਦੇ ਤਬਾਦਲੇ ਹੋਣਗੇ। ਸੋ ਵੱਡੇ ਰੈਂਕ ਤੋਂ ਲੈ ਕੇ ਛੋਟੇ ਰੈਂਕ ਦਾ ਜਿਹੜਾ ਕਿ ਅਧਿਕਾਰੀ ਹੋਵੇਗਾ, ਉਸ ਦਾ ਵੀ ਤਬਾਦਲਾ ਕੀਤਾ ਜਾਵੇਗਾ। ਤੇ ਨਸ਼ੇ ਦੇ ਨਾਲ ਫੜਿਆ ਮੁਲਾਜ਼ਮ, ਸੋ ਇਹ ਸਖਤ ਜਿਹੜਾ ਕਿ ਹੁਕਮ ਜਾਰੀ ਕੀਤਾ ਹੈ ਕਿ ਅਗਰ ਕੋਈ ਵੀ ਮੁਲਾਜ਼ਮ ਹੈ ਜਿਹੜਾ ਕਿ ਨਸ਼ੇ ਦੇ ਨਾਲ ਫੜਿਆ ਜਾਂਦਾ, ਨਸ਼ੇ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਤਾਂ ਉਸ ਦੀ ਜਿਹੜੀ ਕਿ ਪ੍ਰਾਪਰਟੀ ਹੋਵੇਗੀ ਉਸ ਨੂੰ ਵੀ ਅਟੈਚ ਕੀਤਾ ਜਾਵੇਗਾ। ਸੋ ਇਹ ਵੱਡਾ ਫੈਸਲਾ ਜਿਹੜਾ ਕਿ ਲਿਆ ਗਿਆ ਸੀਐਮ Bhagwant Mann ਦੇ ਵੱਲੋਂ, ਜਿਵੇਂ ਕਿ ਕਿਹਾ ਕਿ ਵੱਡੇ ਰਿਫਾਰਮ ਨੇ ਜਿਹੜੇ ਕਿ ਕਰਨ ਜਾ ਰਹੇ ਨੇ ਪੁਲਿਸ ਪ੍ਰਸ਼ਾਸਨ ਦੇ ਵਿੱਚ, ਤਾਂ ਜੋ ਕਾਨੂੰਨ ਵਿਵਸਥਾ Punjab ਦੀ ਤੇ ਚੰਗੀ ਕਾਰਗੁਜ਼ਾਰੀ ਇਸ ਦੇ ਨਾਲ ਬਿਹਤਰ ਹੋਵੇਗੀ। ਸੋ ਉਸ ਨੂੰ ਲੈ ਕੇ ਤੇ ਇਸ ਦੇ ਨਾਲ ਹੀ ਤਬਾਦਲੇ ਤਾਂ ਹੋਣਗੇ ਹੀ, ਤਬਾਦਲੇ ਦੇ ਨਾਲ ਨਾਲ ਜਿਹੜੇ ਕਿ ਨਵੀਆਂ ਭਰਤੀਆਂ ਵੀ ਕੀਤੀਆਂ ਜਾਣਗੀਆਂ। ਸੋ 10,000 ਨਵੀਆਂ ਭਰਤੀਆਂ ਨੇ ਜਿਹੜੀਆਂ ਕਿ ਉਹ ਕੀਤੀਆਂ ਜਾਣਗੀਆਂ। ਪੁਲਿਸ ਦੇ ਨਾਲ ਜੁੜੇ ਵੱਡੇ ਰਿਫਾਰਮ ਨੇ ਜਿਹੜੇ ਕਿ ਲਾਗੂ ਕਰਨ ਜਾ ਰਹੇ ਹਾਂ। ਸੋ ਸੀਐਮ ਦਾ ਮਿਸ਼ਨ ਰਿਫਾਰਮ, ਸੋ ਐਕਸ਼ਨ ਮੋਡ ਦੇ ਵਿੱਚ ਸੀਐਮ Bhagwant Mann. ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਐਕਸ਼ਨ ਮੋਡ ਦੇ ਵਿੱਚ ਨੇ ਸੀਐਮ Bhagwant Mann. ਜੋ Punjab ਦੇ ਵਿੱਚ ਨਸ਼ਾ ਜਿਹੜਾ ਕਿ ਵੱਡੇ ਪੱਧਰ ਤੇ ਫੈਲ ਰਿਹਾ ਹੈ, ਜੋ ਸੀਐਮ Bhagwant Mann ਦੇ ਵੱਲੋਂ ਕਿਹਾ ਗਿਆ ਸੀ ਕਿ ਲੋਕਾਂ ਦੇ ਵੱਲੋਂ ਵੀ ਕਈ ਜਿਹੜੇ ਕਿ ਦੋਸ਼ ਲਗਾਏ ਜਾਂਦੇ ਨੇ ਪੁਲਿਸ ਮੁਲਾਜ਼ਮਾਂ ਤੇ ਵੀ, ਕਿ ਪੁਲਿਸ ਮੁਲਾਜ਼ਮ ਵੀ ਜਿਹੜੇ ਕਿ ਨਸ਼ਾਖੋਰੀ ਦੇ ਵਿੱਚ ਲਿਪਤ ਨਜ਼ਰ ਆਉਂਦੇ ਨੇ। ਸੋ ਪੁਲਿਸ ਵੀ ਜਿਹੜੀ ਕਿ ਇਸ ਦੇ ਵਿੱਚ ਲਿਪਤ ਹੈ, ਤਾਂ ਇਸ ਦੇ ਕਰਕੇ ਇਹ ਵੱਡੇ ਰਿਫਾਰਮ ਨੇ ਜਿਹੜੇ ਕਿ ਕੀਤੇ ਜਾ ਰਹੇ ਨੇ। ਪੁਲਿਸ ਮੁਲਾਜ਼ਮ ਦੀ ਪ੍ਰਾਪਰਟੀ ਵੀ ਅਟੈਚ ਹੋਵੇਗੀ। ਸੋ ਪੁਲਿਸ ਮੁਲਾਜ਼ਮ ਅਗਰ ਲਿਪਤ ਪਾਇਆ ਗਿਆ ਇਸ ਦੇ ਵਿੱਚ ਤਾਂ ਉਸ ਦੀ ਪ੍ਰਾਪਰਟੀ ਵੀ ਅਟੈਚ ਕਰ ਦਿੱਤੀ ਜਾਵੇਗੀ। ਸੋ ਨਵੀਆਂ ਭਰਤੀਆਂ ਦਾ ਐਲਾਨ ਕੀਤਾ ਗਿਆ ਹੈ, 10,000 ਨਵੀਆਂ ਭਰਤੀਆਂ ਹੋਣਗੀਆਂ। ਸੋ ਪੁਲਿਸ ਦੇ ਨਾਲ ਜੁੜੇ ਵੱਡੇ ਰਿਫਾਰਮ ਲਾਗੂ ਕਰਨ ਜਾ ਰਹੇ ਹਾਂ। ਸੋ ਸੀਐਮ Bhagwant Mann ਦੇ ਵੱਲੋਂ ਸਖਤ ਨਿਰਦੇਸ਼ ਨੇ ਜਿਹੜੇ ਕਿ ਦਿੱਤੇ ਗਏ ਨੇ। ਥਾਣਿਆਂ ਦੇ ਵਿੱਚ ਵੱਡੇ ਪੱਧਰ ਤੇ ਬਦਲੀਆਂ ਦੇ ਹੁਕਮ ਦਿੱਤੇ ਗਏ ਨੇ। ਲਗਭਗ 10,000 ਤੋਂ ਵੱਧ ਜਿਹੜੇ ਕਿ ਇਹ ਕੀਤੀਆਂ ਜਾ ਰਹੀਆਂ ਨੇ ਤਬਾਦਲੇ। ਸੋ ਇਸੇ ਖਬਰ ਤੇ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਦੁਰਗੇਸ਼ ਗਾਜਰੀ ਜੀ ਜੁੜ ਚੁੱਕੇ ਨੇ ਤੇ ਉਸ ਦੇ ਨਾਲ ਹੀ ਕੁਲਵੀਰ ਦੀਵਾਨ ਵੀ ਸਾਡੇ ਨਾਲ ਜੁੜਨਗੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਦੁਰਗੇਸ਼ ਗਾਜਰੀ ਜੀ ਤੁਹਾਡੇ ਕੋਲ ਆਉਣਾ ਚਾਹਾਂਗੀ ਕਿ ਜਿਹੜੇ ਕਿ ਵੱਡੇ ਰਿਫਾਰਮ ਕੀਤੇ ਗਏ ਨੇ, ਵੱਡੇ ਰਿਫਾਰਮ ਜਿਹੜੇ ਕਿ Punjab ਦੀ ਕਾਨੂੰਨ ਵਿਵਸਥਾ ਚੰਗੀ ਹੋਵੇ, ਕਿਉਂਕਿ ਜਿਵੇਂ ਕਿ ਸੀਐਮ Bhagwant Mann ਦੇ ਵੱਲੋਂ ਕਿਹਾ ਗਿਆ ਸੀ ਕਿ ਲੋਕਾਂ ਵੱਲੋਂ ਵੀ ਦੋਸ਼ ਹੈ ਕਿ ਜਿਹੜੇ ਕਿ ਪੁਲਿਸ ਮੁਲਾਜ਼ਮ ਨੇ ਉਹ ਵੀ ਜਿਹੜੇ ਕਿ ਲਿਪਤ ਨਜ਼ਰ ਆਉਂਦੇ ਨੇ, ਉਹ ਵੀ ਨਾਲ ਮਿਲੇ ਹੁੰਦੇ ਨੇ, ਇਸ ਕਰਕੇ ਜਿਹੜਾ ਕਿ ਨਸ਼ਾਖੋਰੀ, ਭ੍ਰਿਸ਼ਟਾਚਾਰ ਜਿਹੜਾ ਕਿ ਉਹ ਵੱਧਦਾ ਜਾ ਰਿਹਾ ਹੈ। ਜੀ।
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ Punjab ਦੇ ਵਿੱਚ ਨਸ਼ਾਖੋਰੀ, ਭ੍ਰਿਸ਼ਟਾਚਾਰ ਵੱਧਦਾ ਜਾ ਰਿਹਾ ਹੈ ਤੇ ਨਸ਼ਾਖੋਰੀ ਨੂੰ ਰੋਕਣ ਵਾਸਤੇ, ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਤੇ ਜੋ Punjab ਦੇ ਵਿੱਚ ਗੈਂਗਸਟਰ ਕਲਚਰ ਵੱਧਦਾ ਜਾ ਰਿਹਾ ਉਹਨੂੰ ਰੋਕਣ ਵਾਸਤੇ ਵੱਡੇ ਪੁਲਿਸ ਰਿਫਾਰਮਸ ਦੀ ਜ਼ਰੂਰਤ ਹੈ। ਤੇ Bhagwant Mann 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਮਨ ਮੁਤਾਬਕ ਜਿਹੜੀ ਜਿੱਤ ਨਾ ਮਿਲਣ ਕਰਕੇ ਵੀ ਕਾਫੀ ਬੈਕਫੁੱਟ ਤੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਲੋਕਾਂ ਦੀਆਂ ਦੁੱਖ ਤਕਲੀਫਾਂ ਕੀ ਨੇ, ਜਦੋਂ ਪੁਲਿਸ ਦੇ ਕੋਲ ਲੋਕ ਪਹੁੰਚਦੇ ਆ ਤਾਂ ਪੁਲਿਸ ਉਹਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਡੀਲ ਕਰਦੀ ਹੈ, ਤੇ ਇਹ ਵੀ ਉਹ ਨੋਟਿਸ ਲੈ ਰਹੇ ਨੇ। ਇਸ ਲਈ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਪੱਧਰ ਤੱਕ ਦੇ ਜਿਹੜੇ ਤਬਾਦਲੇ ਉਹ ਇੰਟਰ ਡਿਸਟ੍ਰਿਕਟ ਤਬਾਦਲੇ ਕਰਨ ਦੀ ਗੱਲ ਹੋ ਰਹੀ ਹੈ। ਤੇ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਵੀ ਕੋਈ ਅਰਜੀ ਲੈ ਕੇ ਪੁਲਿਸ ਸਟੇਸ਼ਨ ਜਾਂਦਾ, ਹਾਲ ਹੀ ਦੇ ਵਿੱਚ ਕੱਲ੍ਹ ਹੀ ਮੈਨੂੰ ਵੀ ਇੱਕ ਪੁਲਿਸ ਸਟੇਸ਼ਨ ਜਾਣ ਦਾ ਮੌਕਾ ਮਿਲਿਆ ਕਿਸੇ ਨਾਲ, ਤਾਂ ਉੱਥੇ ਦੇ ਜਿਹੜੇ ਮੁਲਾਜ਼ਮ ਹੁੰਦੇ ਆ, ਉਹ ਜਿਹੜੇ ਦੋਸ਼ੀ ਹੁੰਦੇ ਆ, ਉਹਨਾਂ ਦੋਸ਼ੀਆਂ ਨੂੰ VIP treatment ਦੇਣ ਦੀ ਅਕਸਰ ਕੋਸ਼ਿਸ਼ ਕਰਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਕਿ ਜੇ ਉਹਨਾਂ ਨੂੰ ਉਹ ਚੰਗੀ ਤਰ੍ਹਾਂ VIP treatment ਦੇਣਗੇ ਤਾਂ ਉਹਨਾਂ ਨੂੰ ਕੁਛ ਨਾ ਕੁਛ ਸ਼ਾਇਦ ਉਹਨਾਂ ਦੇ ਪੱਲੇ ਪੈ ਜਾਵੇਗਾ।
ਜੀ
ਤੇ ਹੋਰ ਤਰੀਕੇ ਦੀਆਂ ਗੱਲਾਂ ਕਰਦੇ ਨੇ, ਕਾਨੂੰਨ ਦੀ ਗੱਲ ਬਾਅਦ ਚ ਕਰਦੇ ਆ, ਆਪਣੇ ਪੱਧਰ ਤੇ ਨਿੱਜੀ ਪੱਧਰ ਤੇ ਹੀ ਕਹਿੰਦੇ ਆ ਵੀ ਗੱਲ ਨੂੰ ਨਿਬੇੜ ਲਓ, ਇੱਥੇ ਹੀ ਨਿਬੇੜ ਲਓ, ਜੇ ਤੁਸੀਂ ਅਦਾਲਤਾਂ 'ਚ ਜਾਓਗੇ ਤੁਹਾਡਾ ਸਮਾਂ ਖਰਾਬ ਹੋਊਗਾ, ਤੁਹਾਨੂੰ ਧੱਕੇ ਖਾਣੇ ਪੈਣਗੇ। ਤੇ ਇਹਦੇ ਨਾਲ ਵੀ ਲੱਗਦਾ ਕਿਤੇ ਨਾ ਕਿਤੇ ਜਿਹੜਾ ਕ੍ਰਾਈਮ ਨੂੰ ਹਮੇਸ਼ਾ ਬੜਾਵਾ ਮਿਲਦਾ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਅਜਿਹੀਆਂ ਗੱਲਾਂ ਜਿਹੜੇ ਦੋਸ਼ੀ ਆ ਉਹਨਾਂ ਦੇ ਸਾਹਮਣੇ ਕਰ ਰਹੇ ਹੁੰਦੇ ਨੇ, ਤੇ ਜਿਹੜਾ ਬੰਦਾ ਆਪਣੀ ਕੰਪਲੇਂਟ ਲੈ ਕੇ, ਆਪਣੀ ਗੁਹਾਰ ਲੈ ਕੇ ਮੁਲਾਜ਼ਮਾਂ ਕੋਲ ਗਿਆ ਹੁੰਦਾ ਤੇ ਉਹ ਮੁਲਾਜ਼ਮ ਉਹਦੀ ਘੱਟ ਸੁਣਵਾਈ ਕਰਦੇ ਨੇ ਤੇ ਦੋਸ਼ੀਆਂ ਨੂੰ ਵੱਧ ਤਰਜੀਹ ਦੇ ਰਹੇ ਹੁੰਦੇ ਆ। ਕਿਤੇ ਨਾ ਕਿਤੇ Bhagwant Mann ਸਾਹਿਬ ਨੇ ਇਹ ਵੀ ਮਹਿਸੂਸ ਕੀਤਾ ਹੋਵੇਗਾ, ਇਸੇ ਕਰਕੇ ਸਿਪਾਹੀ ਪੱਧਰ ਤੇ ਅਧਿਕਾਰੀਆਂ ਤੋਂ ਲੈ ਕੇ ਇੰਸਪੈਕਟਰ ਪੱਧਰ ਦੇ ਅਧਿਕਾਰੀਆਂ ਦੀ ਜਿਹੜੀ ਹੈ ਉਹ ਇੰਟਰ ਡਿਸਟ੍ਰਿਕਟ ਬਦਲੀਆਂ ਦੀ ਗੱਲ ਹੋ ਰਹੀ ਹੈ ਔਰ ਜ਼ਰੂਰੀ ਵੀ ਹੈ। ਦੂਜੀ ਗੱਲ, ਜਿਹੜੇ ਵੀ ਮੁਲਾਜ਼ਮ ਨਸ਼ਾਖੋਰੀ ਦੇ ਵਿੱਚ, ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਪਾਏ ਜਾਣਗੇ ਤਾਂ ਉਹਨਾਂ ਤੇ ਸਖਤ, ਉਹਨਾਂ ਨੂੰ ਡਿਸਮਿਸ ਕਰਨ ਤੱਕ ਦੇ ਆਰਡਰ ਜਿਹੜੇ ਆ ਤੁਰੰਤ ਪ੍ਰਭਾਵ ਤੋਂ ਜਾਰੀ ਕਰਨ ਦੀ ਗੱਲ ਹੋ ਰਹੀ ਹੈ।
ਜੀ
ਤੇ ਉਹਨਾਂ ਦੀ ਪ੍ਰਾਪਰਟੀ ਹਫ਼ਤੇ ਦੇ ਅੰਦਰ ਅੰਦਰ ਪ੍ਰਾਪਰਟੀ ਵੀ ਜਿਹੜੀ ਉਹਨਾਂ ਨੇ ਆਪਣੀ ਨਜਾਇਜ਼ ਕਮਾਈ ਨਾਲ ਬਣਾਈ ਹੋਊਗੀ, ਪਾਪ ਦੀ ਕਮਾਈ ਨਾਲ ਬਣਾਈ ਹੋਊਗੀ, ਉਹਨੂੰ ਜ਼ਬਤ ਕਰਨ ਦੀ ਗੱਲ ਜਿਹੜੀ ਹੈ ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆ ਰਹੇ ਨੇ। ਤੇ ਸਪਸ਼ਟ ਹੈ ਕਿ Punjab ਦੀ ਜਿਹੜੀ ਸਰਕਾਰ ਹੈ ਉਹ ਜਨਤਾ ਨਾਲ ਹੋ ਰਹੇ ਵਤੀਰੇ ਤੋਂ ਕਿਤੇ ਨਾ ਕਿਤੇ ਦੁਖੀ ਨਜ਼ਰ ਆ ਰਹੀ ਹੈ ਤੇ ਪੁਲਿਸ ਸੁਧਾਰਾਂ ਵੱਲ ਵੱਧਦੀ ਨਜ਼ਰ ਆ ਰਹੀ ਹੈ। ਜੀ ਬਾਬਾ।
ਜੀ ਬਿਲਕੁਲ ਜੀ। ਕੁਲਵੀਰ ਦੀਵਾਨ, ਤੁਹਾਡੇ ਕੋਲ ਆਉਣਾ ਚਾਹਾਂਗੀ ਮੈਂ। ਸੋ ਵੱਡੇ ਪੱਧਰ ਤੇ ਜਿਹੜੇ ਕਿ ਵੱਡੇ ਰੈਂਕ ਤੋਂ ਲੈ ਕੇ ਛੋਟੇ ਰੈਂਕ ਤੱਕ ਇਹ ਤਬਾਦਲੇ ਨੇ ਜਿਹੜੇ ਕਿ ਕੀਤੇ ਜਾ ਰਹੇ ਨੇ। ਸੋ ਫੁੱਲ ਔਨ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਸੀਐਮ Bhagwant Mann. ਸੋ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਲੰਬਾ ਚੋਣ ਜ਼ਾਬਤਾ ਲੱਗਾ ਸੀ, ਲੋਕਾਂ ਦੇ ਕੰਮ ਵੀ ਜਿਹੜੇ ਕਿ ਇਸ ਦੇ ਵਿੱਚ ਰੁਕੇ ਰਹੇ ਤੇ ਜਿਹੜਾ ਕਿ ਨਸ਼ਾਖੋਰੀ ਹੋਰ ਜ਼ਿਆਦਾ ਵਧੀ ਹੈ, ਜਿਸ ਦੇ ਕਰਕੇ ਇਹ ਵੱਡੇ ਪੱਧਰ ਤੇ ਜਿਹੜੇ ਕਿ ਤਬਾਦਲੇ ਕੀਤੇ ਜਾ ਰਹੇ ਨੇ। ਜੀ
ਦੇਖੋ ਬਿਲਕੁਲ, ਕਿਉਂਕਿ ਪਰਮ, ਇਹ ਸਭ ਤੋਂ ਪਹਿਲਾ ਸਵਾਲ ਇਹੀ ਉੱਠਦਾ ਹੈ ਕਿ ਗੱਲ ਜੇ ਨਸ਼ੇ ਦੀ ਹੋ ਰਹੀ ਹੈ ਤਾਂ ਪੁਲਿਸ ਦੇ ਵੱਲ ਕਿਉਂ ਧਿਆਨ ਦਿੱਤਾ ਜਾ ਰਿਹਾ, ਪੁਲਿਸ ਦੇ ਵੱਲ ਨਿਸ਼ਾਨਾ ਜਿਹੜਾ ਹੈਗਾ ਉਹ ਕਿਉਂ ਹੈ, ਇੱਕ ਵੱਡਾ ਸਵਾਲ ਹੈ।
ਜੀ
ਡਰੱਗ ਪੈਡਲਰ ਜਿਹੜੇ ਹੈਗੇ ਨੇ ਉਹਨਾਂ ਦੀ ਬਜਾਏ ਹੁਣ ਪੁਲਿਸ ਨੂੰ ਸੁਧਾਰਨ ਦੇ ਜਿਹੜੇ ਜ਼ਰੂਰਤ ਮਹਿਸੂਸ ਹੋਈ ਹੈ ਜਾਂ ਜ਼ਰੂਰਤ ਪਈ ਹੈ ਜਾਂ ਫਿਰ ਜਿਹੜੇ ਕਦਮ ਚੁੱਕੇ ਗਏ ਨੇ, ਇਹ ਕਿਉਂ ਜ਼ਰੂਰੀ ਹੈ, ਇਸ ਨੂੰ ਸਮਝਣਾ ਪਵੇਗਾ, ਕਿਉਂਕਿ Punjab ਦੇ ਵਿੱਚ ਨਸ਼ਾ ਜਿਹੜਾ ਹੈਗਾ ਉਹ ਸਭ ਤੋਂ ਵੱਡੀ ਦਿੱਕਤ ਹੈ।
ਬਿਲਕੁਲ
ਤੇ ਆਮ ਆਦਮੀ ਪਾਰਟੀ ਜਦੋਂ ਚੋਣ ਪ੍ਰਚਾਰ ਦੇ ਵਿੱਚ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਤਾਂ ਵਾਅਦਾ ਵੀ ਕੀਤਾ ਸੀ ਕਿ ਜਿਹੜਾ ਡਰੱਗ ਹੈ Punjab ਦੇ ਵਿੱਚੋਂ ਖਤਮ ਕੀਤਾ ਜਾਵੇਗਾ, ਪਰੰਤੂ ਅਜੇ ਤੱਕ ਬੇਸ਼ੱਕ ਸਰਕਾਰ ਦੀਆਂ ਕੋਸ਼ਿਸ਼ਾਂ ਬਹੁਤ ਰਹੀਆਂ, ਪਰੰਤੂ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਜ਼ਖਮ ਨਾਸੂਰ ਬਣ ਗਿਆ ਹੈ ਉਸ ਦਾ ਇਲਾਜ ਅਜੇ ਤੱਕ ਹੋਇਆ ਨਹੀਂ ਹੈ। ਤੇ ਇਸ ਦੇ ਪਿੱਛੇ ਵੀ ਇੱਕ ਵੱਡਾ ਕਾਰਨ ਹੈ, ਕਿਉਂਕਿ ਜਦੋਂ ਵੀ Punjab ਦੇ ਵਿੱਚ ਨਸ਼ੇ ਦੀ ਗੱਲ ਚੱਲਦੀ ਹੈ ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਉਹ ਪੁਲਿਸ ਪੋਲਿਟਿਕਸ ਤੇ ਡਰੱਗ ਮਾਫੀਆ ਜਿਹੜਾ ਹੈਗਾ ਉਹਨਾਂ ਦਾ ਗੱਠਜੋੜ ਨੂੰ ਮੰਨਿਆ ਜਾਂਦਾ ਹੈ ਕਿ ਇਹਨਾਂ ਦਾ ਤਿੰਨਾਂ ਦਾ ਗੱਠਜੋੜ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ Punjab ਦੇ ਵਿੱਚ ਨਸ਼ਾ ਖਤਮ ਨਹੀਂ ਹੋਣ ਦਿੰਦਾ, ਉਸਦੀਆਂ ਜੜ੍ਹਾਂ ਤੱਕ ਨਹੀਂ ਪਹੁੰਚਣ ਦਿੰਦਾ। ਤਾਂ ਹੁਣ ਇੱਕ ਸ਼ਲਾਘਾਯੋਗ ਕਦਮ ਹੈ ਜੇ ਪੁਲਿਸ ਵੱਲ, ਕਿਉਂਕਿ ਸਮਝਿਆ ਜਾਂਦਾ ਹੈ, ਲੋਕਾਂ ਦੇ ਵਿੱਚ ਵੀ ਚਰਚਾ ਹੈ ਕਿ ਜੇ ਪੁਲਿਸ ਚਾਹਵੇ ਤਾਂ ਡਰੱਗ ਖਤਮ ਕਰ ਸਕਦੀ ਹੈ ਤੇ ਜੇ ਪੁਲਿਸ ਚਾਹਵੇ ਤਾਂ ਡਰੱਗ ਦੀ ਜਿਹੜੀ ਸਮੱਸਿਆ ਹੈ ਉਹ ਵੱਧ ਵੀ ਸਕਦੀ ਹੈ। Punjab ਦੇ ਵਿੱਚ ਹੋਰ ਵੀ ਇਸੇ ਤਰ੍ਹਾਂ ਰਿਹਾ ਤੇ ਹੁਣ ਜਿਸ ਤਰ੍ਹਾਂ ਦੇ ਨਾਲ ਇਹ ਸਰਕਾਰ ਜਿਹੜੀ ਹੈਗੀ ਹੈ ਉਸਨੇ ਪੁਲਿਸ ਦੇ ਵੱਲ ਧਿਆਨ ਦਿੱਤਾ ਹੈ ਕਿ ਸਿਸਟਮ ਨੂੰ ਸੁਧਾਰਨ ਵਾਸਤੇ ਪੁਲਿਸ ਨੂੰ ਸੁਧਾਰਨਾ ਪਵੇਗਾ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਕਿ ਇਸ ਦੇ ਰਿਜ਼ਲਟ ਜਿਹੜੇ ਹੈਗੇ ਨੇ ਉਹ ਚੰਗੇ ਆ ਸਕਦੇ ਨੇ। ਤੇ ਜਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ ਕਿ ਖਾਸ ਤੌਰ ਤੇ ਜੇ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਉਹ ਡਰੱਗ ਦੇ ਨਾਲ ਫੜਿਆ ਜਾਂਦਾ ਹੈ ਤਾਂ ਉਸ ਦੀ ਪ੍ਰਾਪਰਟੀ ਅਟੈਚ ਤਾਂ ਹੋਏਗੀ ਹੋਏਗੀ, ਨਾਲ ਹੀ ਉਸ ਨੂੰ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ।
ਜੀ
ਇਹੋ ਜਿਹੇ ਸਖਤ ਜਿਹੜੇ ਫੈਸਲੇ ਨੇ ਉਹ ਲੈਣ ਦੀ ਜ਼ਰੂਰਤ ਹੈ, ਕਿਉਂਕਿ ਪੁਲਿਸ ਦੇ ਆਮ ਮੁਲਾਜ਼ਮ ਹੀ ਨਹੀਂ, Punjab ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲਸ ਜਿਹੜੀਆਂ ਉਹ ਭਰੀਆਂ ਪਈਆਂ, ਜਦੋਂ ਨਾ ਕੇਵਲ ਪੁਲਿਸ ਦੇ ਆਮ ਕਰਮਚਾਰੀ ਬਲਕਿ ਵੱਡੇ ਆਫੀਸਰ ਜਿਹੜੇ ਹੈਗੇ ਨੇ ਉਹ ਡਰੱਗ ਦੇ ਵਿੱਚ ਫੜੇ ਗਏ ਨੇ। ਤਾਂ ਇੱਕ ਵੱਡੀ ਜ਼ਰੂਰਤ ਸੀ ਇਹ ਕਦਮ ਚੁੱਕਣ ਦੀ, ਸਰਕਾਰ ਨੇ ਚੁੱਕਿਆ। ਨਤੀਜੇ ਕਦੋਂ ਆਉਣਗੇ, ਕਿੰਨੇ ਕੁ ਚੰਗੇ ਆਉਣਗੇ ਤੇ ਕਿੰਨੇ ਕੁ ਇਹ ਕਿਹਾ ਜਾਵੇ ਕਿ ਆਸਾਂ ਦੇ ਮੁਤਾਬਕ ਆਉਣਗੇ, ਇਹ ਬਾਅਦ ਚ ਵੇਖਣ ਦੀ ਗੱਲ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਇੱਕ ਵੱਡਾ ਕਦਮ ਜਿਹੜਾ ਹੈਗਾ ਉਹ ਚੁੱਕਿਆ ਸਰਕਾਰ ਨੇ ਤੇ ਉਮੀਦ ਇਹ ਕਰਨੀ ਚਾਹੀਦੀ ਹੈ ਕਿ ਹੋ ਸਕਦਾ ਹੈ ਕਿ ਨਤੀਜੇ ਜਿਹੜੇ ਹੈਗੇ ਨੇ ਉਹ ਚੰਗੇ ਆਉਣ। ਤੇ ਜਿਸ ਤਰ੍ਹਾਂ ਦੇ ਨਾਲ ਸਾਡੇ ਸਹਿਯੋਗੀ ਦੁਰਗੇਸ਼ ਗਾਜਰੀ ਜੀ ਨੇ ਵੀ ਕਿਹਾ ਕਿ ਸਿਸਟਮ ਜਿਹੜਾ ਹੈਗਾ ਉਸ ਨੂੰ ਸੁਧਾਰਨ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਤੱਕ ਅਸੀਂ ਸਿਸਟਮ ਜਿਹੜਾ ਹੈਗਾ ਉਹ ਨਹੀਂ ਸੁਧਾਰਾਂਗੇ ਉਦੋਂ ਤੱਕ ਸਾਡੀਆਂ ਕੋਸ਼ਿਸ਼ਾਂ ਜਾਂ ਫਿਰ ਸਾਡੇ ਦਾਅਵੇ ਜਿਹੜੇ ਹੈਗੇ ਨੇ ਉਹ ਖੋਖਲੇ ਹੀ ਰਹਿਣਗੇ। ਜੀ।
ਜੀ ਬਿਲਕੁਲ, ਜਿਵੇਂ ਕਿ ਬਹੁਤ ਸਹੀ ਕਿਹਾ ਤੁਸੀਂ ਕਿ ਸਿਸਟਮ ਨੂੰ ਸੁਧਾਰਨਾ ਪਵੇਗਾ। ਸੋ ਦੁਰਗੇਸ਼ ਜੀ, ਤੁਹਾਡੇ ਕੋਲ ਆਉਣਾ ਚਾਹਾਂਗੀ, ਜਿਵੇਂ ਕਿ ਕੁਲਵੀਰ ਜੀ ਨੇ ਬਹੁਤ ਵਧੀਆ ਕਿਹਾ ਕਿ ਸਿਸਟਮ ਸੁਧਾਰਨਾ ਪਵੇਗਾ, ਕਿਉਂਕਿ ਜਿਹੜਾ ਨਸ਼ਾਖੋਰੀ ਦਾ ਮੁੱਦਾ ਹੈ ਬਹੁਤ ਵੱਡਾ ਹੈ Punjab ਦਾ, ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਹਮੇਸ਼ਾ ਕਿਹਾ ਜਾਂਦਾ ਹੈ ਕਿ ਨਸ਼ੇ ਨੂੰ ਖਤਮ ਕਰਨਾ, ਨਸ਼ੇ ਨੂੰ ਖਤਮ ਕਰਨਾ, ਪਰ ਕਿਤੇ ਨਾ ਕਿਤੇ ਜਿਹੜੇ ਕਿ ਪੁਲਿਸ ਮੁਲਾਜ਼ਮ, ਜਿਹੜਾ ਪ੍ਰਸ਼ਾਸਨ ਹੈ, ਉਹ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪੱਧਰ ਤੇ ਉਹ ਜ਼ਰੂਰ ਲਿਪਤ ਹੈ, ਜਿਸ ਕਰਕੇ ਜਿਹੜਾ ਕਿ ਇਹ ਵੱਧਦਾ ਹੀ ਜਾ ਰਿਹਾ ਹੈ। ਜੀ
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਕੁਲਵੀਰ ਜੀ ਨੇ ਕਹੀ ਕਿ ਸਿਸਟਮ ਸੁਧਾਰਨਾ ਪਏਗਾ।
ਜੀ
ਸਿਸਟਮ ਨੂੰ ਸੁਧਾਰਨ ਵਾਸਤੇ ਇੱਕ ਵਿਲ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਕੱਲ ਮੁੱਖ ਮੰਤਰੀ Bhagwant Mann ਸਾਹਿਬ ਨੇ ਇੱਕ ਗੱਲ ਕਹੀ ਕਿ ਸਾਨੂੰ ਇੱਕ ਸਮਾਜਿਕ ਲਹਿਰ ਖੜੀ ਕਰਨੀ ਪਏਗੀ ਨਸ਼ਿਆਂ ਦੇ ਖਿਲਾਫ। ਬਿਲਕੁਲ ਠੀਕ ਹੈ ਜੀ, ਨਸ਼ਿਆਂ ਦੇ ਖਿਲਾਫ ਸਮਾਜਿਕ ਲਹਿਰ ਖੜੀ ਕਰਨ ਵਾਸਤੇ ਸਾਨੂੰ ਉਦਾਂ ਦੇ ਕਿਰਦਾਰ ਵੀ ਅੱਗੇ ਲੈ ਕੇ ਆਉਣੇ ਪੈਣਗੇ। ਕਿਰਦਾਰ ਸਾਡੇ ਕੋਲ ਹੈ ਨਹੀਂ। ਅਗਰ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਦੀ ਇਹ ਗੱਲ ਕਰੀਏ ਤਾਂ ਸ਼ਾਮ ਨੂੰ 8 ਵਜੇ ਤੋਂ ਬਾਅਦ ਜ਼ਿਆਦਾਤਰ ਪੁਲਿਸ ਮੁਲਾਜ਼ਮ, ਮੈਂ ਸਾਰੇ ਨਹੀਂ ਕਹਿੰਦਾ, ਜ਼ਿਆਦਾਤਰ ਪੁਲਿਸ ਮੁਲਾਜ਼ਮ ਹੈ ਜਿਹੜੇ ਉਹ ਡਰੰਕਨ ਕੰਡੀਸ਼ਨ ਦੇ ਵਿੱਚ ਹੁੰਦੇ।
ਜੀ
ਜੇ ਉਸ ਟਾਈਮ ਵੇਲੇ ਉਹਨਾਂ ਦਾ ਨਸ਼ਾ ਟੈਸਟ ਜਾਂ ਡੋਪ ਟੈਸਟ ਕੀਤਾ ਜਾਵੇ ਤਾਂ 70% ਤੋਂ ਜ਼ਿਆਦਾ ਜਿਹੜੇ ਪੁਲਿਸ ਮੁਲਾਜ਼ਮ ਹੈ ਤੁਹਾਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਮਿਲਣਗੇ।
ਮਜਬੂਰੀ ਵੀ ਹੈ ਉਹਨਾਂ ਦੀ, ਕਿਉਂਕਿ ਉਹਨਾਂ ਤੋਂ 24-24 ਘੰਟੇ ਡਿਊਟੀ ਲਈ ਜਾਂਦੀ ਹੈ, ਕੋਈ ਬਦਲਵਾਂ ਪ੍ਰੋਪਰ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਤਾਂ ਸਿਸਟਮ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇਨਸਾਨ ਨੇ ਤੇ 24 ਘੰਟੇ ਜੋ ਇਨਸਾਨ ਡਿਊਟੀ ਕਰੇਗਾ ਤਾਂ ਅਜਿਹੇ ਹਾਲਾਤ ਹੋਣਗੇ ਡਿਊਟੀ ਲਈ ਉਹਨੂੰ ਪ੍ਰੋਪਰ ਹਾਲਾਤ ਵੀ ਨਹੀਂ ਮਿਲਣਗੇ, ਉਹਨੂੰ ਪ੍ਰੋਪਰ ਰੈਸਟ ਕਰਨ ਦਾ ਸਮਾਂ ਨਹੀਂ ਮਿਲੇਗਾ। ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਇਹ ਸਿਸਟਮ ਹੈ, ਉਸ ਸਿਸਟਮ ਦੇ ਵਿੱਚ ਵੀ ਸਾਨੂੰ ਸੁਧਾਰ ਲਿਆਉਣ ਦੀ ਜ਼ਰੂਰਤ ਹੈ। ਦੂਜੀ ਗੱਲ, ਬਹੁਤ ਸਾਰੇ ਮੁਲਾਜ਼ਮਾਂ ਨੂੰ VIPs ਦੀ ਡਿਊਟੀ ਤੇ ਲਗਾਇਆ ਹੋਇਆ। ਅੱਜ ਵੀ ਅਗਰ ਗੱਲ ਕਰੀਏ ਤਾਂ Punjab ਦੇ ਵਿੱਚ VIP culture ਖਤਮ ਨਹੀਂ ਹੋਇਆ। ਰਿਟਾਇਰਡ ਪੁਲਿਸ ਮੁਲਾਜ਼ਮਾਂ ਨੂੰ ਤੋਂ ਲੈ ਕੇ ਛੋਟੇ ਛੋਟੇ ਲੀਡਰਾਂ ਤੱਕ ਦੀ ਗੁਲਾਮੀ ਕਰਨ ਲਈ ਉਹਨਾਂ ਦੀ ਅੰਗ ਰੱਖਿਅਕ ਬਣਾ ਕੇ ਉਹਨਾਂ ਕੋਲ ਭੇਜਿਆ ਗਿਆ। ਉਹ ਲੋਕ ਉਹਨਾਂ ਤੋਂ ਤਰ੍ਹਾਂ ਤਰ੍ਹਾਂ ਦੇ ਕੰਮ ਲੈਂਦੇ ਆ, ਤਾਂ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਦੂਸਰੀ ਗੱਲ, ਥਾਣਿਆਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਜਿਹੜੇ ਜਿਹੜੇ ਏਰੀਏ ਥਾਣੇ ਦੇ ਵਿੱਚ ਤਾਂ ਪ੍ਰੋਪਰ ਗੱਡੀਆਂ ਦੀ ਜਿਹੜੀ ਸਹੂਲਤ ਹੈ ਉਹ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਗਈ। ਅਗਰ ਤੁਸੀਂ ਦੇਖੋਗੇ ਤਾਂ ਇੱਕ ਗੱਡੀ ਹੁੰਦੀ ਹੈ, ਇੱਕ ਟਾਈਮ ਤੇ ਅਗਰ ਇੱਕ ਜਾਂ ਦੋ ਜਾਂ ਤਿੰਨ ਤੋਂ ਵੱਧ ਵਾਕੇ ਆ ਜਾਂਦੇ ਆ ਤਾਂ ਉਹਨਾਂ ਨੂੰ ਪ੍ਰਾਈਵੇਟ ਗੱਡੀਆਂ ਦੇ ਵਿੱਚ ਜਾਣਾ ਪੈਂਦਾ। ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਜਿਹੜਾ ਇਕਵਿਪ ਕਰਨਾ ਪਏਗਾ, ਉਹਨਾਂ ਨੂੰ ਪ੍ਰੋਪਰ ਜਿਹੜੀ ਹੈ ਸਾਨੂੰ ਸਹੂਲਤ ਦੇਣੀ ਪਏਗੀ, ਉਹਨਾਂ ਦੇ ਬੈਰਕਾਂ ਵਧੀਆ ਬਣਾਉਣੀਆਂ ਪੈਣਗੀਆਂ, ਉਹਨਾਂ ਨੂੰ ਗੱਡੀਆਂ, ਤੇਲ, ਹਰ ਚੀਜ਼ ਦੀ ਸਹੂਲਤ ਦੇਣੀ ਪਏਗੀ। ਤਾਂ ਸਰਕਾਰ ਐਕਸ਼ਨ ਮੋਡ 'ਚ ਤਾਂ ਆਉਂਦੀ ਹੈ, ਜੋ ਸਰਕਾਰ ਦੀਆਂ ਖੁਦ ਦੀਆਂ ਕਮੀਆਂ ਹੈ, ਸਰਕਾਰ ਉਹਨਾਂ ਦੇ ਵੱਲ ਨਿਗਾਹ ਨਹੀਂ ਮਾਰ ਰਹੀ, ਨਜ਼ਰਸਾਨੀ ਨਹੀਂ ਕਰ ਰਹੀ। 8 ਘੰਟੇ ਇੱਕ ਮੁਲਾਜ਼ਮ ਦੀ ਡਿਊਟੀ ਹੁੰਦੀ ਹੈ ਤੇ ਪੁਲਿਸ ਵਾਲੇ 24-24 ਘੰਟੇ ਡਿਊਟੀ ਦਿੰਦੇ। ਤਾਂ ਇਹ ਸਿਸਟਮ ਦੇ ਵਿੱਚ ਉਹਨਾਂ ਦੀ ਬਦਲਵਾਂ ਪ੍ਰਬੰਧ ਕਿਵੇਂ ਕੀਤਾ ਜਾਏਗਾ, ਸਰਕਾਰ ਵੱਲੋਂ ਇਹਨੂੰ ਕੋਈ ਐਕਸ਼ਨ ਪਲਾਨ ਕੋਈ ਨਹੀਂ ਦਿੱਤਾ ਗਿਆ। ਦੂਜੀ ਗੱਲ, ਕਿਉਂਕਿ ਬਹੁਤ ਸਾਰੇ ਮੁਲਾਜ਼ਮ ਤਾਂ ਨਹੀਂ ਹੁੰਦੇ ਪਰ ਕੁਝ ਚੰਦ ਮੁਲਾਜ਼ਮ ਹੁੰਦੇ ਆ, ਜਿਵੇਂ ਗੱਲ ਕਰੀਏ ਤਾਂ ਭੋਲੇ ਦੀ ਗੱਲ ਕਰੀਏ, ਸੁੱਖਾ ਕਾਹਲਵਾਂ ਦੀ ਗੱਲ ਕਰੀਏ, ਤਾਂ ਜਦੋਂ ਉਹ ਡਰੱਗਸ ਦੇ ਵਿੱਚ ਆਉਂਦੇ ਆ ਤਾਂ ਅਜਿਹੀਆਂ ਕੁਝ ਜਿਹੜੀਆਂ ਮੱਛੀਆਂ ਹੁੰਦੀਆਂ ਤਾਂ ਉਹ ਸਾਰੀ ਪੁਲਿਸ ਫੋਰਸ ਨੂੰ ਬਦਨਾਮ ਕਰਦੇ।
ਬਿਲਕੁਲ, ਜੇ ਇਲਜ਼ਾਮ ਲੱਗਦੇ ਨੇ ਤਾਂ ਪੂਰੇ ਪ੍ਰਸ਼ਾਸਨ ਤੇ ਹੀ ਇਲਜ਼ਾਮ ਲੱਗਦੇ ਨੇ। ਜੀ।
ਬਿਲਕੁਲ ਬਿਲਕੁਲ ਜੀ। ਤਾਂ ਅਜਿਹੀਆਂ ਨੂੰ ਪੁਲਿਸ ਡਿਪਾਰਟਮੈਂਟ ਦੀ ਖੁਦ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਜਿਹੇ ਲੋਕਾਂ ਦੀ ਪਹਿਚਾਣ ਕਰਨ, ਇੱਕ ਇੰਟਰਨਲ ਉਹਨਾਂ ਦੀ ਜਿਹੜੀ ਆਪਾਂ ਕਹੀਏ ਵੀ ਜਾਂਚ ਦਾ ਕੋਈ ਏਦਾਂ ਸਿਸਟਮ ਪੁਲਿਸ ਨੂੰ ਇੱਕ ਬਣਾਉਣਾ ਚਾਹੀਦਾ ਵੀ ਆਪਣੇ ਪੁਲਿਸ ਮੁਲਾਜ਼ਮਾਂ ਦੀ ਉਹ ਨਿਰੰਤਰ ਜਾਂਚ ਕਰੇ, ਉਹਨਾਂ ਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ ਵੀ ਕਿੰਨੇ ਕੁ ਉਹਨਾਂ ਦੇ ਗੈਂਗਸਟਰਸ ਨਾਲ ਉਹਨਾਂ ਨੂੰ ਫੋਨ ਆਉਂਦੇ ਨੇ, ਕਿੱਦਾਂ ਉਹ ਉਹਨਾਂ ਨੂੰ ਡੀਲ ਕਰਦੇ ਆ, ਕਿੱਦਾਂ ਸਮਝਦੇ ਆ। ਇਹ ਸਾਰੀ ਚੀਜ਼ ਦੀ ਇੱਕ ਮੋਨੀਟਰਿੰਗ, ਇੱਕ ਸਿਸਟਮ ਖੜਾ ਕਰਨਾ ਪਏਗਾ। ਗੱਲਾਂ ਬਾਤਾਂ ਨਾਲ ਇਹ ਕਰਨ ਦੀ ਜ਼ਰੂਰ ਨਹੀਂ ਖੜਾ ਹੋਣਾ, ਤੇ ਇਹਦੇ ਵਾਸਤੇ ਫਾਈਨੈਂਸ਼ੀਅਲ ਸਪੋਰਟ ਔਰ ਇੰਨੇ ਵੱਡੇ ਪੱਧਰ ਤੇ ਫਾਈਨੈਂਸ਼ੀਅਲ ਸਪੋਰਟ ਹੋਣੀ ਚਾਹੀਦੀ ਹੈ ਕਿ ਪੁਲਿਸ ਮੁਲਾਜ਼ਮ ਜਿਹੜਾ ਨਾ ਉਹ ਖੁੱਲ੍ਹ ਕੇ ਕੰਮ ਕਰ ਸਕਣ।
ਸਿਸਟਮ ਬਣਾਉਣਾ ਪਏਗਾ ਸਰਕਾਰ ਨੂੰ। ਐਦਾਂ ਨਹੀਂ ਹੋਏਗਾ ਕਿ ਤੁਸੀਂ ਸਿਰਫ ਧਮਕੀਆਂ ਦਿਓ, ਤੁਹਾਨੂੰ ਡਿਸਮਿਸ ਕਰ ਦਾਂਗੇ, ਤੁਹਾਨੂੰ ਸਸਪੈਂਡ ਕਰ ਦਾਂਗੇ।
ਜੀ
ਇਸ ਤਰੀਕੇ ਨਾਲ ਸੁਧਾਰ ਨਹੀਂ ਹੋਣਾ। ਤੇ ਪੁਲਿਸ ਵਾਸਤੇ, ਉਹਨਾਂ ਵਾਸਤੇ ਬਦਲਵਾਂ ਪ੍ਰਬੰਧ, ਉਹਨਾਂ ਦੀ ਡਿਊਟੀ ਦੇ ਜੋ ਘੰਟੇ ਨੇ ਉਹ ਨਿਰਧਾਰਿਤ ਕਰਨੇ ਪੈਣਗੇ ਵੀ ਇੰਨੇ ਘੰਟੇ ਤੁਸੀਂ ਡਿਊਟੀ ਕਰੋਗੇ, ਇੰਨੇ ਘੰਟੇ ਤੁਹਾਨੂੰ ਰੈਸਟ ਮਿਲੇਗੀ। ਤਾਂ ਇੱਕ ਇਨਸਾਨੀ ਤੌਰ ਤਰੀਕਾ ਵੀ ਹੈ, ਉਸ ਤੌਰ ਤਰੀਕੇ ਨੂੰ ਵੀ ਅਪਣਾਉਣਾ ਪਏਗਾ। ਔਰ ਦੂਜੀ ਗੱਲ, ਜਿਹੜਾ ਪੁਲਿਸ ਐਕਟ ਵੀ ਬਣਿਆ ਵਾ, ਇਹ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਵਾ। ਜਿੰਨੇ ਵੀ ਐਕਟ ਬਣੇ, IPC ਦੀ ਵੀ ਗੱਲ ਕਰੀਏ, ਹੋਰ ਵੀ ਗੱਲ ਕਰੀਏ, ਤੇ ਆਜ਼ਾਦੀ ਤੋਂ ਪਹਿਲਾਂ ਦੇ ਐਕਟ ਬਣੇ ਹੋਏ ਆ ਜਿਹੜੇ ਸਾਡੇ ਹਿੰਦੁਸਤਾਨੀਆਂ ਨੂੰ ਸਜ਼ਾ ਦੇਣ ਵਾਸਤੇ।
ਜੀ
ਅਗਰ ਮੈਂ IPC ਦੀ ਗੱਲ ਕਰਾਂ ਤਾਂ ਇੰਡੀਅਨ ਪੀਨਲ ਕੋਡ ਵੀ ਭਾਰਤੀਆਂ ਨੂੰ ਦੰਡ ਦੇਣ ਵਾਸਤੇ ਅੰਗਰੇਜ਼ਾਂ ਦਾ ਬਣਾਇਆ ਹੋਇਆ ਕਾਨੂੰਨ ਅੱਜ ਵੀ ਚੱਲ ਰਿਹਾ, ਤੇ ਇਹਦੇ 'ਚ ਸੁਧਾਰ ਕਰਨ ਦੀ ਜ਼ਰੂਰਤ ਹੈ। ਔਰ ਪੁਲਿਸ ਦਾ ਜਿਹੜਾ ਐਕਟ ਹੈ, ਪੁਲਿਸ ਦਾ ਤੌਰ ਤਰੀਕਾ, ਉਹ ਵੀ ਅੰਗਰੇਜ਼ਾਂ ਵਾਲਾ ਹੈ ਕਿ ਉਹਨਾਂ ਨੇ ਭਾਰਤੀਆਂ ਨਾਲ ਕਿਸ ਤਰੀਕੇ ਨਾਲ ਵਿਵਹਾਰ ਕਰਨਾ ਹੈ। ਇਹਨੂੰ ਤਬਦੀਲ ਕਰਨ ਦੀ ਜ਼ਰੂਰਤ ਹੈ। ਸਮੇਂ ਨੂੰ ਮੁੱਖ ਰੱਖਦੇ ਹੋਏ ਪੁਲਿਸ ਨੂੰ ਆਪਾਂ ਨੂੰ ਕਹਿ ਲਈਏ ਮਾਡਰਨ ਬਣਾਉਣ ਦੀ ਜ਼ਰੂਰਤ ਹੈ ਤੇ ਬਹੁਤ ਸਾਰੇ ਸੁਧਾਰ ਦੀ ਜ਼ਰੂਰਤ ਹੈ, ਔਰ ਇੱਕ ਇਸ ਸਿਸਟਮ ਨੂੰ ਤਾਂ ਖੜਾ ਕਰਨਾ ਹੀ ਪਏਗਾ। ਜੀ।
ਜੀ ਬਿਲਕੁਲ, ਜਿਵੇਂ ਕਿ ਦੁਰਗੇਸ਼ ਜੀ ਨੇ ਕਿਹਾ, ਕੁਲਵੀਰ ਜੀ, ਜਿਵੇਂ ਕਿ ਹੋਰ ਰਿਫਾਰਮ ਵੀ ਕਰਨੇ ਪੈਣਗੇ ਜੋ ਡਿਪਾਰਟਮੈਂਟ ਦੇ ਅੰਦਰ, ਜਿਵੇਂ ਕਿ ਕਿਹਾ ਕਿ ਹੋਰ ਚੀਜ਼ਾਂ ਜਿਹੜੀ ਕਿ ਹੋਣੀ ਚਾਹੀਦੀਆਂ ਨੇ। ਸਿਰਫ ਆਪਾਂ ਕਹਿ ਦਿੱਤਾ ਜ਼ੁਬਾਨੀ ਕਿ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਵੇਗਾ, ਪ੍ਰਾਪਰਟੀ ਅਟੈਚ, ਲੇਕਿਨ ਜੋ ਇਸ ਤਰ੍ਹਾਂ ਦੀਆਂ ਅੰਦਰੂਨੀ ਜਿਹੜੇ ਕਿ ਤਬਾਦਲੇ ਤਾਂ ਹੋ ਰਹੇ ਨੇ, ਤਬਾਦਲੇ ਹੋ ਰਹੇ ਨੇ, ਕੋਈ ਇੱਕ ਥਾਂ ਤੋਂ ਜਾ ਕੇ ਦੂਸਰੀ ਥਾਂ ਤੇ ਜਾ ਰਿਹਾ, ਪਰ ਜਿਹੜੇ ਕਿ ਅੰਦਰੂਨੀ ਪ੍ਰੋਬਲਮਸ ਵੀ ਆਉਂਦੀਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਹੀ, ਉਸ ਦੇ ਲਈ ਵੀ ਜਿਹੜੇ ਕਿ ਕਦਮ ਜ਼ਰੂਰ ਪੁੱਟਣੇ ਚਾਹੀਦੇ ਨੇ Punjab ਸਰਕਾਰ ਨੂੰ। ਜੀ।
ਦੇਖੋ, ਬਿਲਕੁਲ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਫੈਸਲੇ ਲਏ ਜਾ ਰਹੇ ਨੇ, ਕੱਲ੍ਹ ਡੀਸੀਜ਼ ਦੇ ਨਾਲ ਜਿਹੜੀ ਮੀਟਿੰਗ ਹੈ ਉਹ ਹੋਈ ਤੇ ਆਮ ਲੋਕਾਂ ਜਿਹੜੀਆਂ ਪਰੇਸ਼ਾਨੀਆਂ ਸਨ ਉਹਨਾਂ ਨੂੰ ਉਹਨਾਂ ਦੇ ਵੱਲ ਗੌਰ ਕਰਨ ਤੇ ਉਹਨਾਂ ਨੂੰ ਦੂਰ ਕਰਨ ਦੇ ਨਿਰਦੇਸ਼ ਦਿੱਤੇ ਗਏ ਤੇ ਅੱਜ SSP ਦੇ ਨਾਲ ਮੀਟਿੰਗ ਹੋਈ ਹੈ ਤੇ ਗਰਾਊਂਡ ਦੇ ਉੱਤੇ ਵੀ ਇੱਕ ਤਸਵੀਰ ਸਾਨੂੰ ਵੇਖਣ ਨੂੰ ਮਿਲੀ।
ਜੀ
ਕਈ ਥਾਵਾਂ ਤੇ ਜਿਹੜੇ ਪੁਲਿਸ ਦੇ ਵੱਡੇ ਆਫੀਸਰ ਸਨ, ਕਿਉਂਕਿ SSP ਦੀ ਜਦੋਂ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਰਹੇ ਸਨ, ਉਸ ਤੋਂ ਪਹਿਲਾਂ ਹੀ ਸਵੇਰੇ ਤੋਂ ਹੀ ਇਹ ਸ਼ੁਰੂ ਹੋਇਆ ਸੀ ਕਿ ਕਈ ਜਗ੍ਹਾ ਤੇ ਜਿਹੜੇ DIG level ਦੇ ਅਧਿਕਾਰੀ ਨੇ ਜਾਂ ਇਸ ਤੋਂ ਇਸੇ ਰੈਂਕ ਦੇ ਨੇੜੇ ਤੇੜੇ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਅਚਨਚੇਤ ਛਾਪੇ ਮਾਰੇ ਨੇ, ਰੇਡ ਕੀਤੀ ਹੈ ਪੁਲਿਸ ਸਟੇਸ਼ਨਸ ਦੇ ਵਿੱਚ। ਕਈ ਜਗ੍ਹਾ ਖਾਮੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੈ। ਤਾਂ ਇਹ ਵੀ ਇੱਕ ਜ਼ਰੂਰੀ ਹੈ ਕਿਉਂਕਿ ਪੁਲਿਸ ਥਾਣੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਦੁਰਗੇਸ਼ ਗਾਜਰੀ ਜੀ ਨੇ ਇੱਕ ਗੱਲ ਜਿਹੜੀ ਸਿਸਟਮ ਦੀ ਆਖੀ ਹੈ, ਉਹ ਸਿਸਟਮ ਕਿਸ ਤਰ੍ਹਾਂ ਦੇ ਨਾਲ ਚੱਲਦਾ ਪਿਆ, ਉਹ ਕਿੰਨਾ ਐਕਟਿਵ ਹੈ ਤੇ ਕਿੰਨਾ ਉਹਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਹੈ, ਉਹ ਉਸ ਵਕਤ ਤੱਕ ਨਹੀਂ ਹੋਵੇਗਾ ਜਦੋਂ ਜਿਹੜੇ ਵੱਡੇ ਅਫੀਸਰ ਨੇ ਉਹ ਗਰਾਊਂਡ ਤੇ ਜਾ ਕੇ ਖੁਦ ਚੈੱਕ ਨਹੀਂ ਕਰਨਗੇ।
ਜੀ ਬਿਲਕੁਲ।
ਤਾਂ ਜਾਗੀ ਹੈ ਸਰਕਾਰ, ਦੇਖਦੇ ਹਾਂ ਕਿ ਇਸ ਦੇ ਰਿਜ਼ਲਟ ਜਿਹੜੇ ਹੈਗੇ ਨੇ ਉਹ ਕੀ ਆਉਂਦੇ ਨੇ। ਕੜੇ ਫੈਸਲੇ ਜਿਹੜੇ ਹੈਗੇ ਨੇ ਅੱਜ ਮੁੱਖ ਮੰਤਰੀ ਨੇ ਲਏ ਨੇ, ਕਿਉਂਕਿ ਐਸਪੀ ਦੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਮੁਖਾਤਿਬ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਈ ਵੱਡੇ ਜਾਣਕਾਰੀਆਂ ਜਿਹੜੀਆਂ ਹੈਗੀਆਂ ਫੈਸਲਿਆਂ ਨੂੰ ਲੈ ਕੇ ਵੀ ਦਿੱਤੀਆਂ ਤੇ ਜਿਹੜੇ ਐਕਸ਼ਨ ਹੋਏ ਨੇ ਉਹਨਾਂ ਨੂੰ ਲੈ ਕੇ ਵੀ ਦਿੱਤੀਆਂ, ਤੇ ਜਿਸ ਤਰ੍ਹਾਂ ਦੇ ਨਾਲ 200 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਅਟੈਚ ਕਰਨ ਦੀ ਜਾਣਕਾਰੀ ਵੀ ਉਹਨਾਂ ਨੇ ਦਿੱਤੀ ਹੈ। ਇੱਕ ਵੱਡਾ ਕਦਮ ਹੈ, ਕਿਉਂਕਿ ਜੇ ਹੋਰ ਸੂਬਿਆਂ ਦੇ ਵਿੱਚ ਵੇਖੀਏ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਉਮੀਦ ਬਣ ਰਹੀ ਹੈ ਕਿ ਇਸ ਤਰ੍ਹਾਂ ਦੇ ਸੁਧਾਰ ਕੀਤੇ ਜਾ ਸਕਦੇ ਨੇ, ਚਾਹੇ ਉਹ ਗੈਂਗਸਟਰਸ ਦੇ ਮਾਮਲੇ ਦੇ ਵਿੱਚ ਹੋਵੇ ਜਾਂ ਫਿਰ ਜਿਹੜੇ ਡਰੱਗ ਪੈਡਲਰ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਹੋਵੇ। ਉੱਤਰ ਪ੍ਰਦੇਸ਼ ਦਾ ਅਸੀਂ ਐਗਜ਼ਾਮਪਲ ਜਿਹੜਾ ਹੈਗਾ ਉਹ ਲੈ ਸਕਦੇ ਹਾਂ ਕਿ ਕਿਉਂਕਿ ਉੱਥੇ ਜਿਹੜੇ ਡਰੱਗ ਪੈਡਲਰ ਸਨ ਜਾਂ ਫਿਰ ਗੈਂਗਸਟਰ ਸਨ, ਉਹਨਾਂ ਦੀ ਪ੍ਰਾਪਰਟੀ ਦੇ ਉੱਤੇ ਬੁਲਡੋਜ਼ਰ ਜਿਹੜਾ ਹੈਗਾ ਉਹ ਚਲਾਇਆ ਗਿਆ।
ਜੀ
ਹਰਿਆਣਾ ਦੇ ਵਿੱਚ ਵੀ ਸਾਨੂੰ ਕਈ ਤਸਵੀਰਾਂ ਇਸ ਤਰ੍ਹਾਂ ਦੀਆਂ ਵੇਖਣ ਨੂੰ ਮਿਲੀਆਂ।
ਜੀ
ਤਾਂ ਹੁਣ ਜੇ Punjab ਦੇ ਵਿੱਚ ਵੀ ਇਸ ਤਰ੍ਹਾਂ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਹੁੰਦੀ ਹੈ, ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜਿਕ ਕੰਮਾਂ ਦੇ ਵਿੱਚ ਇਨਵੋਲਵ ਲੋਕ ਨੇ ਉਹਨਾਂ ਦੇ ਖਿਲਾਫ, ਤਾਂ ਨਿਸ਼ਚਿਤ ਤੌਰ ਤੇ ਇੱਕ ਆਮ ਆਦਮੀ ਜਿਹੜਾ ਹੈਗਾ ਉਸ ਨੂੰ ਇਹ ਉਮੀਦ ਕਰਨੀ ਚਾਹੀਦੀ ਹੈ ਕਿ ਸੁਧਾਰ ਜਿਹੜਾ ਹੈਗਾ ਉਹ ਹੋਵੇਗਾ। ਹਾਲਾਂਕਿ ਇੱਕ ਰਾਤ ਦੇ ਵਿੱਚ ਪੂਰਾ ਸਿਸਟਮ ਨਹੀਂ ਬਦਲਿਆ ਜਾ ਸਕਦਾ, ਇੱਕ ਰਾਤ ਦੇ ਵਿੱਚ ਇਹ ਕਿਹਾ ਜਾਵੇ ਕਿ ਮਨ ਚਾਹੇ ਹਾਲਾਤ ਜਿਹੜੇ ਹੈਗੇ ਉਹ ਪੈਦਾ ਨਹੀਂ ਕੀਤੇ ਜਾ ਸਕਦੇ, ਕਿਉਂਕਿ ਸਿਸਟਮ ਜਿਹੜਾ ਹੈਗਾ ਉਸ ਨੂੰ ਵਿਗੜਨ ਦੇ ਵਿੱਚ ਵੀ ਸਮਾਂ ਲੱਗਦਾ ਤੇ ਉਸ ਨੂੰ ਸੁਧਰਨ ਦੇ ਵਿੱਚ ਵੀ ਸਮਾਂ ਲੱਗਦਾ ਹੈ।
ਜੀ ਬਿਲਕੁਲ
ਤਾਂ ਉਮੀਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕਦਮ ਚੁੱਕੇ ਜਾ ਰਹੇ ਨੇ, ਤਾਂ ਵੇਖਣਾ ਹੋਵੇਗਾ ਕਿ ਕਦੋਂ ਤੱਕ ਰਿਜ਼ਲਟ ਤੇ ਕਿੱਥੇ ਤੱਕ ਰਿਜ਼ਲਟ ਜਿਹੜੇ ਹੈਗੇ ਨੇ ਉਹ ਪਹੁੰਚਦੇ ਨੇ, ਕਿ ਵਾਕਈ ਲੋਕਾਂ ਨੂੰ ਇਸ ਪੱਖੋਂ ਜਿਹੜਾ ਰਾਹਤ ਮਿਲ ਸਕਦੀ ਹੈ।
ਜੀ ਜੀ ਜੀ
ਜੀ।
ਜੀ ਬਿਲਕੁਲ, ਜਿਹੜੇ ਕਦਮ ਪੁੱਟੇ ਜਾ ਰਹੇ ਨੇ, ਫੈਸਲਾ ਲੈ ਲਿਆ ਗਿਆ, ਹੁਣ ਇਸ ਨੂੰ ਲਾਗੂ ਕਿੰਨਾ ਕੁ ਕੀਤਾ ਜਾਂਦਾ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਦੁਰਗੇਸ਼ ਗਾਜਰੀ ਜੀ ਤੇ ਕੁਲਦੀਪ।